ਤੁਸੀਂ ਦੇਖ ਸਕਦੇ ਹੋ ਕਿ ਮਾਨਸਾ ਜ਼ਿਲ੍ਹੇ ਦੇ ਵਿੱਚੋਂ ਇੱਕ ਸਰਹੰਦ ਚੋਆ ਲੰਘਦਾ ਤੇ ਸਰਹੰਦ ਚੋਏ ਦੇ ਜਿਹੜੇ ਹਾਲਾਤ ਨੇ, ਪਿੰਡ ਬਰੇ ਸਾਹਿਬ ਤੇ ਪਿੱਪਲਾਂ ਦੇ ਵਿਚਕਾਰ ਦੀ ਇੱਕ ਪੁਲ ਹੈਗਾ ਤੇ ਇਹ ਪੁਲ ਜਿਹੜਾ ਤੁਹਾਡੇ ਸਾਹਮਣੇ ਬਿਲਕੁਲ ਐਟ ਏ ਟਾਈਮ ਡੁੱਬ ਚੁੱਕਿਆ। ਇਹਦੇ ਉੱਪਰ ਜਿਹੜਾ ਪਾਣੀ ਦਾ ਫਲੋ ਵੱਧ ਰਿਹਾ। ਜੇਕਰ ਗੱਲ ਕੀਤੀ ਜਾਵੇ, ਸਾਹਮਣੇ ਜਿਹੜਾ ਪਿੰਡ ਪਿੱਪਲਾਂ ਦੇ ਲੋਕ ਜਿਹੜੇ ਬੈਠੇ ਹੈਗੇ ਆ ਔਰ ਇੱਧਰ ਜੇ ਆਪਾਂ ਗੱਲ ਕਰੀਏ ਇੱਕ ਪਾਸੇ ਪਿੰਡ ਬਰੇ ਸਾਹਿਬ ਦੇ ਜਿਹੜੇ ਲੋਕ ਹੈਗੇ ਆ। ਸੋ ਅਸਲ ਦੇ ਵਿੱਚ ਵੀ ਇਹ ਜੇ ਮੰਨ ਲਓ ਹਰ ਵਾਰ ਹੀ ਜਦੋਂ ਪਤਾ ਵੀ ਪ੍ਰਸ਼ਾਸਨ ਨੂੰ ਆਲਰੇਡੀ ਪਤਾ ਚੀਜ਼ਾਂ ਲੱਗ ਜਾਂਦੀਆਂ ਕਿ ਮੀਂਹ ਜ਼ਿਆਦਾ ਪੈਣੇ ਆ, ਫਿਰ ਮੌਸਮ ਵਿਭਾਗ ਦਾ ਫਾਇਦਾ ਕੀ ਹੈ ਕਿ ਜਦੋਂ ਸਾਨੂੰ ਪਹਿਲਾਂ ਪਤਾ ਲੱਗ ਜਾਂਦਾ ਕਿ ਮੀਂਹ ਜ਼ਿਆਦਾ ਪੈਣਾ ਤਾਂ ਫਿਰ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਇਹ ਬੂਟੀਆਂ ਵਗੈਰਾ ਹੈਗੀਆਂ, ਜਿਹੜੀ ਕੇਲੀ ਕਹਿੰਦੇ ਆਪਾਂ, ਦੇਖੋ ਕਿੰਨੀ ਕਿੰਨੀ ਆ ਰਹੀ ਹੈ, ਇਹ ਪਹਿਲਾਂ ਹੀ ਕਿਉਂ ਨਹੀਂ ਰਿਮੂਵ ਕੀਤੀ ਜਾਂਦੀ? ਹੁਣ ਜਦੋਂ ਹੜ੍ਹ ਆਉਂਦੇ ਆ ਤਾਂ ਉਦੋਂ ਫਿਰ ਬਹੁਤ ਸਾਰੇ ਜਿਹੜੇ ਸਾਡੇ ਪ੍ਰਸ਼ਾਸਨ ਦੇ ਅਧਿਕਾਰੀ ਆ ਜਾਂ ਬਹੁਤ ਸਾਰੇ ਕੋਈ ਐਮ ਐਲ ਏ ਜਾਂ ਕੋਈ ਚੇਅਰਮੈਨ, ਉਹ ਸਿਰਫ ਇੱਕ ਅੱਧੀ ਜੇ ਸੀ ਬੀ ਲਾ ਕੇ ਇੱਕ ਵਾਰੀ ਫੋਟੋਆਂ ਖਿਚਾ ਲੈਂਦੇ ਆ ਤੇ ਅਸੀਂ ਵੀ ਆ ਕੱਢਤਾ, ਸਾਰਾ ਕੁਝ ਕਰਤਾ। ਪਰ ਅਸਲ ਦੇ ਵਿੱਚ ਇਹ ਕੁਆਂਟਲਾਂ ਦੇ ਹਿਸਾਬ ਨਾਲ ਕਹਿ ਨਹੀਂ ਸਕਦੇ ਕਿਹੜੇ ਕੁਆਂਟਲ, ਬਹੁਤ ਵੱਡੀ ਜਿਹੜੀ ਮਾਤਰਾ 'ਚ ਬੂਟੀ ਆ ਰਹੀ ਹੈ। ਤੇ ਇਹ ਜਿਹੜੀਆਂ ਡਰੇਨ ਚੋਆ ਮਾਨਸਾ ਜ਼ਿਲ੍ਹੇ ਦਾ ਮਾਨਸਾ ਜ਼ਿਲ੍ਹੇ ਦਾ ਡਰੇਨ ਚੋਆ ਜਿਹੜਾ ਇਹ ਬਲਾਕ ਜਿਹੜਾ ਅੱਗੇ ਹੋ ਰਿਹਾ। ਅੱਗੇ ਗੱਲ ਕੀਤੀ ਜਾਵੇ ਕਿ ਮਢਾਲੀ ਮਢਾਲੀ ਦੇ ਵੱਲ ਸਾਈਡ ਜਿਹੜਾ ਜਾਵਾਂਗੇ ਆਪਾਂ ਇੱਥੋਂ ਇਸ ਪੁਲ ਦੇ ਉੱਪਰੋਂ, ਤਾਂ ਅੱਗੇ ਜਾ ਕੇ ਜਿਹੜਾ ਤੁਹਾਨੂੰ ਬਹੁਤ ਸਾਰੇ ਜਿਹੜੀ ਐ ਸਮਝ ਲਓ ਕਿ ਬੂਟੀ ਲੱਗੀ ਹੈ, ਜਿਹਨੂੰ ਕਿ ਐਟ ਏ ਟਾਈਮ ਕ੍ਰੇਨ ਵਗੈਰਾ ਜਾਂ ਪੋਕਲੈਨ ਵਗੈਰਾ ਵੀ ਨਹੀਂ ਕੱਢ ਪਾ ਰਹੀ, ਕਿਉਂਕਿ ਅਸਲ ਦੇ ਵਿੱਚ ਉੱਥੇ ਪਹੁੰਚਿਆ ਤਾਂ ਕੁਝ ਹੈ ਹੀ ਨਹੀਂ, ਪਰ ਜੇ ਹੁਣ ਪਹੁੰਚੂਗਾ ਹਾਲਾਤ ਇਸ ਤਰ੍ਹਾਂ ਦੇ ਗੰਭੀਰ ਨੇ ਕਿ ਉਸ ਨੂੰ ਕੱਢਣਾ ਵੀ ਮੁਸ਼ਕਲ ਹੈ। ਸੋ ਇਹ ਕਿਸਾਨ ਬੈਠੇ ਨੇ ਤੁਹਾਡੇ ਸਾਹਮਣੇ ਵੀ ਪਿੰਡ ਬਰੇ ਸਾਹਿਬ ਤੋਂ। ਇਹਨਾਂ ਨੇ ਇੱਕ ਵਾਰੀ ਦੇਖੋ ਵੀ ਇਹ ਸੜਕ ਦੇ ਉੱਪਰੋਂ ਜਿਹੜਾ ਪੁਲ ਸੀ ਤਾਂ ਪੁਲ ਬਿਲਕੁਲ ਬੰਦ ਹੋ ਚੁੱਕਿਆ, ਪਾਣੀ ਦਾ ਪੱਧਰ ਵੱਧ ਰਿਹਾ, ਤਾਂ ਇਹ ਸੜਕ ਦੇ ਉੱਪਰ ਪਾਣੀ ਜਾਣਾ ਵੀ ਸ਼ੁਰੂ ਹੋ ਗਿਆ ਸੀ। ਤੇ ਬਾਕੀ ਇੱਥੇ ਜਿੰਨੇ ਬੈਠੇ ਆ, ਆਪਾਂ ਇਹਨਾਂ ਨਾਲ ਬਾਬਾ ਸਾਹਿਬ ਜੀ ਨਾਲ ਗੱਲਬਾਤ ਵੀ ਕਰਾਂਗੇ ਥੋੜੀ ਮੋਟੀ ਵੀ ਪ੍ਰਸ਼ਾਸਨ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਦੀ ਇਹਨਾਂ ਨੂੰ ਮਦਦ ਮਿਲਣੀ ਚਾਹੀਦੀ ਹੈ, ਕਿਉਂਕਿ ਤੁਸੀਂ ਦੇਖਦੇ ਹੋ ਸਾਹਮਣੇ ਨਰਮਾ ਦੀ ਫਸਲ ਹੈਗੀ ਹੈ ਤੇ ਸਾਹਮਣੇ ਜੀਰੀ ਝੋਨਾ ਜੀ ਉਸ ਨੂੰ ਕਹਿੰਦੇ ਆ ਵੀ ਇਸ ਲਈ ਇਸ ਤੇ ਪੰਜ ਪੰਜ ਸਾਲ ਜਿਹੜੇ ਪੰਜ ਪੰਜ ਮਹੀਨੇ ਲਾਉਣੇ ਆ ਤੇ ਅਸੀਂ ਉਡੀਕ ਕਰਦੇ ਆ ਪੂਰੇ ਸਾਲ ਦੀ ਜਿਹੜੀ ਫਸਲ ਸਾਡੀ ਹੋਊਗੀ ਹਨਾ, ਤਾਂ ਇਸ ਤੇ ਬਹੁਤ ਵੱਡਾ ਖਰਚਾ ਆਉਂਦਾ। ਤੇ ਜਦੋਂ ਪੁੱਤਾਂ ਵਾਂਗੂ ਪਾਲੀ ਫਸਲ ਸਾਡੀ ਪੁੱਤਾਂ ਵਾਂਗੂ ਪਾਲੀ ਫਸਲ ਜਦੋਂ ਸਾਡੇ ਅੱਖਾਂ ਦੇ ਸਾਹਮਣੇ ਰੁੜਦੀ ਆ ਤਾਂ ਫਿਰ ਉਹ ਉਹੀ ਕਿਸਾਨ ਜਾਣਦਾ ਜਿਸ ਦੀ ਫਸਲ ਹੁੰਦੀ ਆ। ਤਾਂ ਇਸ ਲਈ ਵੀ ਪ੍ਰਸ਼ਾਸਨ ਬਾਅਦ ਚ ਆ ਕੇ ਗੱਲਾਂ ਹੀ ਕਰਦੇ ਆ ਕਿ ਅਸੀਂ ਮੁਆਵਜ਼ਾ ਦੇ ਦਾਂਗੇ ਜਾਂ ਉਹ ਕਰ ਦਾਂਗੇ, ਅਸਲ ਉਹ ਮੁਆਵਜ਼ੇ ਦੇ ਨਾਲ ਉਹ ਫਸਲ ਦਾ ਮੁੱਲ ਕਦੇ ਵੀ ਨਹੀਂ ਮੁੜਦਾ। ਸੋ ਇੱਥੇ ਗੱਲ ਕਰਦੇ ਆ ਵੀ ਬਾਪੂ ਜੀ ਦੱਸੋਗੇ ਕਿੰਨਾ ਖਤਰਾ ਬਣਿਆ ਇੱਥੇ?
ਖਤਰਾ ਜੀ, ਬਹੁਤ ਖਤਰਾ ਜੀ, ਜ਼ਿਆਦਾ ਜ਼ਿਆਦਾ ਖਤਰਾ ਹੈ।
ਹਾਂਜੀ ਹਾਂਜੀ, ਬੋਲੀ ਚਲੋ।
ਇਹ ਜਿਹੜਾ ਕਿੱਕਰਾਂ ਹਰੀਆਂ ਹੁੰਦੀਆਂ ਨੇ ਵਿੱਚ ਚੋਏ ਦੇ ਵਿੱਚ, ਇਹ ਪਟਾਉਣੀਆਂ ਚਾਹੀਦੀਆਂ ਨੇ।
ਠੀਕ ਹੈ ਜੀ, ਠੀਕ ਹੈ।
ਕੇਲੀਆਂ ਅੜਦੀਆਂ, ਸਾਰਾ ਡਾਹਣ ਡਿੱਗਦੇ ਨੇ।
ਤੇ ਮੈਂ ਦੋ ਤਿੰਨ ਕਿੱਲੇ ਦਾ ਜੀ ਕੇਲੀ ਤੜਕੇ ਦੇ ਮੜ ਵਿੱਚ ਜੇਬ ਸੀ ਚੱਲਦੀ ਹੈ।
ਹਾਂ, ਇਹ ਕ- ਕਦੋਂ ਤੋਂ ਹੋ ਰਿਹਾ, ਕਿੰਨੇ ਕੁ ਵਾਰ ਹੋ ਗਿਆ ਇਹ ਕੰਮ ਜਿਹੜਾ ਇਦੋਂ ਪਹਿਲਾਂ?
ਇਹ ਇਹ ਅਠਾਸੀ ਚ ਹੋਇਆ ਜੀ।
ਹਾਂਜੀ ਹਾਂਜੀ।
ਹਾਂ, ਉਹਦੇ ਉਹਦੇ
ਨਹੀਂ, ਹੁਣ ਹੁਣ ਤੁਸੀਂ, ਹਾਂ, ਇੱਕ ਗੱਲ ਤੁਸੀਂ ਦੱਸੋ ਵੀ ਇਹ ਇੰਨਾ ਪਾਣੀ ਚੜ੍ਹਨ ਦਾ ਕਾਰਨ ਕੀ ਮੰਨਦੇ ਹੋ ਤੁਸੀਂ, ਕਾਰਨ ਕੀ ਹੈ?
ਕਾਰਨ ਕੀ ਜੀ, ਐਂ ਚੋਆ ਤੇ ਪੱਧਰ ਹੋ ਸਕੇ, ਸਫਾਈ ਹੋਵੇ ਵੀ।
ਹਾਂਜੀ ਹਾਂਜੀ।
ਇਹ ਤੋਂ ਤੋਂ ਪਹਿਲਾਂ, ਫਸਲਾਂ ਤੋਂ ਪਹਿਲਾਂ ਤੇ ਇਹ ਸਫਾਈ ਹੋ ਕੇ ਪਾਣੀ ਗਾਹਾਂ ਨਿਕਲਦਾ ਜੀ।
ਠੀਕ ਹੈ ਜੀ, ਠੀਕ ਹੈ। ਗਾਹਾਂ ਨਿਕਲਦਾ ਹੋ ਜੇ, ਠੀਕ ਹੈ, ਠੀਕ ਹੈ।
ਹਾਂ ਜੀ, ਹਾਂ
ਹਾਂ, ਤੁਸੀਂ ਦੇਖ ਸਕਦੇ ਹੋ ਹਾਲਾਤ ਬਹੁਤ ਗੰਭੀਰ ਨੇ। ਅ, ਪਾਣੀ ਦਾ ਜਿਹੜਾ ਪੱਧਰ ਵੱਧ ਰਿਹਾ, ਇਹ ਸਾਹਮਣੇ ਜਿਹੜਾ ਪੁਲ ਡੁੱਬਿਆ ਹੋਇਆ ਵੀ ਅਸਲ ਦੇ ਵਿੱਚ ਦੋ ਪਿੰਡਾਂ ਨੂੰ ਜਾਣ ਵਾਲਾ ਜਿਹੜਾ ਪੁਲ ਹੈ, ਕਿਉਂਕਿ ਅ, ਕਿਸਾਨਾਂ ਦੇ ਖੇਤ ਇਸ ਨਾਲੇ ਤੋਂ ਪਰਲੇ ਪਾਸੇ ਬਰੇ ਸਾਹਿਬ ਦੇ ਉੱਧਰ ਵੀ ਖੇਤ ਹੋ ਸਕਦੇ ਆ ਤੇ ਮੜਾਲੀ ਦੇ ਆਪਣੇ ਜਿਹੜਾ ਪਿੱਪਲਾਂ ਦੇ ਉਹਨਾਂ ਦੇ ਇੱਧਰ ਵੀ ਖੇਤ ਹੋ ਸਕਦੇ ਆ।
ਹਾਂ, ਦੋਨਾਂ ਪਾਸੇ
ਸੋ ਇਹਨਾਂ ਨੂੰ ਦੋਨੇ ਪਾਸੇ ਆਉਣਾ ਜਾਣਾ ਵੀ ਹੁਣ ਬੜੀ ਮੁਸ਼ਕਲ, ਆਪਾਂ ਕਹਿ ਸਕਦੇ ਵੀ ਮੁਸ਼ਕਲ ਹੋਏਗੀ, ਤੇ ਆਉਣਾ ਜਾਣਾ ਆਉਣ ਵਾਲੇ ਦਿਨਾਂ 'ਚ ਆਪਣੀ ਫਸਲ ਨੂੰ ਦੇਖਭਾਲ ਕਰਨੀ ਵੀ ਔਖੀ ਹੈ, ਜਿੰਨਾ ਟਾਈਮ ਇਹ ਪਾਣੀ ਦਾ ਪੱਧਰ ਇਸੇ ਤਰ੍ਹਾਂ ਚੱਲ ਰਿਹਾ। ਸੋ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਪ੍ਰਸ਼ਾਸਨ ਤੱਕ ਇਹ ਗੱਲਾਂ ਜਾਣ, ਤੇ ਜਿਹੜੀਆਂ ਕਿ ਅਸੀਂ ਦਾਅਵੇ ਕਰਦੇ ਰਹਿੰਦਾ ਪ੍ਰਸ਼ਾਸਨ ਵੀ ਇਦਾਂ ਅਸੀਂ ਇਹ ਕਰਤਾ, ਅਸੀਂ ਹੜ੍ਹਾਂ ਦੇ ਇਸ ਬਾਰੇ ਪ੍ਰਬੰਧ ਕਰ ਦਿੱਤੇ ਹੈਗੇ ਆ, ਠੀਕ ਹੈ। ਸੋ ਵੀ ਚਲੋ ਪ੍ਰਮਾਤਮਾ ਜੋ ਕਰਦਾ ਆਪਾਂ ਨੂੰ ਪਤਾ ਹੀ ਹੈ ਵੀ ਉਹਦੇ ਅੱਗੇ ਕਿਸੇ ਦਾ ਕੋਈ ਵੱਸ ਨਹੀਂ ਚੱਲਦਾ, ਪਰ ਫਿਰ ਵੀ ਪ੍ਰਸ਼ਾਸਨ ਜੋ ਸਾਨੂੰ ਵੋਟਾਂ ਮੰਗਣ ਵੇਲੇ ਜਿਹੜੀਆਂ ਚੀਜ਼ਾਂ ਸਾਨੂੰ ਜਿਵੇਂ ਕਹਿੰਦੇ ਦਿਖਾਵੇ ਕਰਦੇ ਆ, ਸਾਨੂੰ ਗੱਲਾਂ ਬਾਤਾਂ 'ਚ ਲਾਉਂਦੇ ਆ, ਸੋ ਉਸ ਚੀਜ਼ ਨੂੰ ਲੈ ਕੇ ਅੱਜ ਸੋਚਣਾ ਚਾਹੀਦਾ ਕਿ ਬਹੁਤ ਗੰਭੀਰ ਹਾਲਾਤ ਹੈ। ਤੁਸੀਂ ਸਾਹਮਣੇ ਮੈਂ ਦੇਖ ਸਕਦਾ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਦਿੰਦਾ, ਦੇਖੋ ਵੀ ਇਸ ਤਰ੍ਹਾਂ ਇਹ ਲੋਕ ਕਿੱਦਾਂ ਬੈਠੇ ਹੈਗੇ ਆ।
ਹੋਣਾ ਜਾਣਾ ਬੰਦ ਹੋ ਗਿਆ।
ਤਾਂ ਹੋ ਸਕਦਾ ਬਹੁਤ ਸਾਰਿਆਂ ਦੇ ਖੇਤ ਇੱਧਰਲੀ ਸਾਈਡ ਹੋਣ ਜਿੱਧਰ ਆਪਾਂ ਵੀਡੀਓ ਬਣਾ ਰਹੇ ਆ, ਤੇ ਉਹ ਇੱਧਰ ਨਹੀਂ ਆ ਸਕਦੇ, ਠੀਕ ਹੈ। ਜਿਹੜੇ ਇੱਧਰ ਬੈਠੇ ਆ ਇਹਨਾਂ ਦੇ ਖੇਤ ਉੱਧਰ ਹੋਣੇ ਤੇ ਉੱਧਰ ਨਹੀਂ ਜਾ ਸਕਦੇ। ਕੁਝ ਕਹਿਣਾ ਚਾਹੋਗੇ ਜੀ ਹੋਰ ਤੁਹਾਡੇ ਚੋਂ ਕੋਈ?
ਸਾਡੇ ਉਧਰ ਵੀ ਨੇ ਖੇਤ ਜੀ, ਇੱਧਰ ਵੀ ਨੇ।
ਹਾਂਜੀ ਹਾਂਜੀ।
ਉਹਦਾ ਵਿਚਾਰੇ ਉਹ ਰੋਕੇ ਖੜੇ ਨੇ, ਇਧਰੋਂ ਅਸੀਂ ਰੋਕੇ ਖੜੇ ਆਂਗੇ।
ਅੱਛਾ ਜੀ, ਅੱਛਾ,
ਹਾਂ ਹਾਂ, ਉਧਰ ਫਸਲ ਸਾਡੀ ਖਰਾਬ ਵੱਧ ਹੁੰਦੀ ਹੈਗੀ, ਉਧਰੋਂ ਇਹਨਾਂ ਦੀ ਇੱਧਰ ਵੱਧ ਖਰਾਬ ਹੁੰਦੀ ਆ। ਇਹ ਆਉਂਦੀਆਂ ਨਹੀਂ ਇਸੇ ਮਸ਼ੀਨਾਂ ਉਹ ਲੈਣਾ, ਦੋ ਦਿਨ ਲਾਏ, ਤਿੰਨ ਲਾ- ਲਾਏ, ਇਹ ਸਮਾਰ ਕੇ ਨਹੀਂ ਜਾਂਦੇ, ਭੱਜ ਜਾਂਦੇ ਨੇ।
ਠੀਕ ਹੈ, ਠੀਕ ਹੈ। ਨਹੀਂ, ਹੁਣ ਤੁਹਾਨੂੰ ਇੱਥੋਂ ਕੋਈ ਸਰਕਾਰ ਨੇ ਕੋਈ ਸਹਾਇਤਾ ਦਿੱਤੀ, ਪ੍ਰਸ਼ਾਸਨ ਦੀ ਕੋਈ?
ਨਾ ਜੀ, ਕੋਈ ਨਹੀਂ ਆਇਆ।
ਮੰਨ ਲਓ ਜਿਹੜੀ ਇਹ ਤੁਸੀਂ ਜੇਸੀਬੀ ਇੱਥੇ ਲਾਈ ਆ, ਮਿੱਟੀ ਸਿੱਟੀ ਤੁਹਾਡੀ ਆਪ ਦੀ ਜਾਂ ਕਿ ਆਪ ਮੰਗਾਈ?
ਸਭ ਦੀ ਆਪਦੀ ਸਰਪੰਚ ਨੇ ਲਾਈ ਆ ਜੀ ਸਾਡੇ ਨੇ।
ਅੱਛਾ ਅੱਛਾ, ਸਰਪੰਚ ਨੇ ਲਾਈ ਹੈ। ਠੀਕ ਹੈ ਜੀ, ਇਸ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਇਹਨਾਂ ਵਾਸੀਆਂ ਦਾ ਕਹਿਣਾ, ਪਿੰਡ ਬਰੇ ਸਾਹਿਬ ਵਾਲੇ ਕਹਿ ਰਹੇ ਆ ਕਿ ਹਾਂ ਹਾਂ, ਮੈਂਬਰ ਸਾਹਿਬ ਵੀ ਬੈਠੇ ਆ।
ਉਹਨਾਂ ਸਾਡੇ ਮੈਂਬਰ ਸਾਹਿਬ ਬੈਠੇ ਨੇ ਬਾਈ।
ਹਾਂਜੀ, ਕਹਿਣਾ ਚਾਹੋਗੇ ਕੁਛ?
ਇਹਦਾ ਪੰਚਾਇਤੀ ਦਾ ਪੰਚਾਇਤ ਹੀ ਆਪ ਹੀ ਕਰਦੀ ਹੈ ਜੀ ਇਹਦਾ, ਪ੍ਰਸ਼ਾਸਨ ਕੋਈ ਮਦਦ ਨਹੀਂ ਇਹਦੀ ਦਿੱਤੀ ਹਾਲੇ ਤੱਕ ਕਿਤੇ।
ਅੱਛਾ ਜੀ, ਅੱਛਾ, ਠੀਕ ਆ ਜੀ।
ਹਾਂਜੀ, ਇੱਧਰ ਪਾਣੀ ਟੁੱਟਣ ਨੂੰ ਤਿਆਰ ਹੋ ਰਿਹਾ। ਇੱਧਰ ਸਾਡੇ ਸਰਪੰਚ ਸਾਹਿਬ ਨੇਗੇ, ਉਹਨਾਂ ਨੇ ਲਾ ਕੇ ਪੰਚਾਇਤ ਨੇ ਆਹ ਮਿੱਟੀ ਪਵਾਈ ਹੈਗੀ, ਹੋਰ ਕੋਈ ਮਦਦ ਨਹੀਂ ਹਲੇ ਕਰੀ ਕਿਸੇ ਨੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਮਦਦ ਕਰਨ ਵਾਸਤੇ ਚਾਹੁੰਦੇ ਆ ਜੀ, ਮਦਦ ਕਰਨ ਵਾਸਤੇ ਆਉਣਾ ਚਾਹੀਦਾ ਉਹਨਾਂ ਨੂੰ।
ਜਾਂ ਤੁਸੀਂ ਹਾਂ ਮਦਦ ਚਾਹੁੰਦੇ ਹੋ? ਹਾਂਜੀ ਹਾਂਜੀ। ਦੇਖੋ, ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਪ੍ਰਸ਼ਾਸਨ ਵੱਲੋਂ ਮਦਦ ਦਿੱਤੀ ਜਾਵੇ, ਕਿਉਂਕਿ ਇੱਕ ਤਾਂ ਦੇਖੋ ਵੀ ਡਰ ਦਾ ਮਾਹੌਲ ਦਾ ਸਹਿਮ ਬਣਿਆ ਹੋਇਆ ਪੂਰਾ, ਠੀਕ ਹੈ, ਤੇ ਆਪਦੇ ਕੋਲੋਂ ਚਲੋ ਵੀ ਖਰਚਾ ਕਿਸਾਨ ਕਰ ਤਾਂ ਸਕਦੇ, ਕਿੰਨਾ ਕਰ ਸਕਦੇ ਆ ਹਨਾ। ਸੋ ਸਰਕਾਰ ਨੂੰ ਚਾਹੀਦਾ ਤਾਂ ਇੱਥੇ ਜਿਹੜਾ ਕੁਛ ਜਿੱਥੇ ਕਿ ਕੋਈ ਲੀਕੇਜ ਦਾ ਸਿਸਟਮ ਹੈਗਾ ਜਾਂ ਕੇਲੀ ਜਿਹੜੀ ਜਿੱਥੇ ਵੀ ਆਪਾਂ ਕਹਿੰਦੇ ਵੀ ਡਾਫ ਲੱਗੀ ਹੈ, ਰੁਕੀ ਹੋਈ ਹੈ, ਤਾਂ ਉੱਥੇ ਉਹਨੂੰ ਕੱਢਿਆ ਜਾਵੇ ਜਲਦੀ ਤੋਂ ਜਲਦੀ ਤਾਂ ਕਿ ਕੋਈ ਵੱਡਾ ਨੁਕਸਾਨ ਨਾ ਹੋਵੇ। ਸੋ ਧੰਨਵਾਦ ਵੀ, ਸ਼ੇਅਰ ਕਰਿਓ ਵੱਧ ਤੋਂ ਵੱਧ।
Thank you.